ਕੀ ਕਿੱਥੇ ਜਾ ਰਹੇ ਹੋ?
ਅਸੀਂ ਬਾਈਪਾਸ ਜਾ ਰਹੇ ਹਾਂ ਬੱਚੇ ਲੈਣ ਵਾਸਤੇ।
ਬੱਚੇ ਲੈਣ ਜਾ ਰਹੇ ਹੋ, ਹੁਣ ਰਾਹ ਖੁੱਲੇਗਾ ਤੇ ਜਾਣਾ।
ਹੁਣ ਗੱਲ ਸੁਣੋ, ਕਿ- ਕਿਸੇ ਨੂੰ ਤਾਂ
ਖੁਲਵਾ ਤੇ ਰਹੇ ਆ, ਹੁਣ ਮੁਲਾਜ਼ਮ ਇੱਕ ਆਇਆ ਈ ਓ ਦੋ ਘੰਟੇ ਬਾਅਦ ਉਹ ਆਏ ਆ ਮੁਲਾਜ਼ਮ ਹੁਣ।
ਹਾਂਜੀ। ਅਸੀਂ ਹੁਣ ਬਹੁਤ ਤੰਗ ਆ ਇਸ ਤੋਂ।
ਠੀਕ ਹੈ, ਆ ਤਸਵੀਰਾਂ ਦੱਸਦੇ ਹੀ ਅਸੀਂ ਕਿ ਲੋਕ ਬਹੁਤ ਪਰੇਸ਼ਾਨ ਨੇ ਔਰ ਸਕੂਲ ਦਾ ਟਾਈਮ ਹੈ, ਬੱਚਿਆਂ ਦੀ ਛੁੱਟੀ ਦਾ ਟਾਈਮ ਹੈ ਔਰ ਬਹੁਤ ਸਾਰੇ ਜੋ ਰਸਤਾ ਜਿਹੜਾ ਦੋ ਘੰਟੇ ਤੋਂ ਬਲਾਕ ਹੈ ਔਰ ਹੁਣ ਟ੍ਰੈਫਿਕ ਪੁਲਿਸ ਜਿਹੜੀ ਆ ਉਹ ਪਹੁੰਚਦੀ ਆ। ਔਰ ਦੱਸਦੇ ਹੀ ਹੈ ਕਿ ਕੁੰਬੜਾ ਚੌਂਕ ਮੋਹਾਲੀ ਦੀਆਂ ਤਸਵੀਰਾਂ ਨੇ ਔਰ ਹੁਣ ਪੁਲਿਸ ਮੁਲਾਜ਼ਮ ਇੱਥੇ ਪਹੁੰਚ ਕੇ ਤਾਂ ਰਸਤਾ ਖੁਲ੍ਹਾਉਣ ਦੀ ਕੋਸ਼ਿਸ਼ ਕਰਦੇ ਆ। ਅਗਰ ਦੋ ਘੰਟੇ ਪਹਿਲਾਂ ਇੱਕ ਮੁਲਾਜ਼ਮ ਇੱਥੇ ਆਇਆ ਹੁੰਦਾ ਤਾਂ ਇਹ ਰਸਤਾ ਖੁੱਲ੍ਹ ਸਕਦਾ ਸੀ, ਲੇਕਿਨ ਫਿਲਹਾਲ ਦੱਸ ਦਈਏ ਕਿ ਇਹ ਤਸਵੀਰਾਂ ਤੁਹਾਨੂੰ ਮੋਹਾਲੀ ਦੀਆਂ ਵਿਖਾ ਰਹੇ ਔਰ ਮੋਹਾਲੀ ਦੇ ਕੁੰਬੜਾ ਚੌਂਕ ਦੇ ਵਿੱਚ ਖੜੇ ਆ ਔਰ ਲਗਾਤਾਰ ਇਹ ਜਾਮ ਜਿਹੜਾ, ਛੁੱਟੀ ਦਾ ਟਾਈਮ ਹੈ, ਸਕੂਲ ਦਾ ਟਾਈਮ ਹੈ ਔਰ ਜਾਮ ਵੱਧਦਾ ਜਾ ਰਿਹਾ ਹੈ ਔਰ ਹੁਣ ਪੁਲਿਸ ਜਿਹੜੀ ਆ ਉਹ ਲਗਾਤਾਰ ਆਪਣੀਆਂ ਕੋਸ਼ਿਸ਼ਾਂ ਕਰ ਰਹੀ ਆ ਕਿ ਇਹਨਾਂ ਨੂੰ ਰੋਕਿਆ ਜਾਵੇ ਔਰ ਇੱਕ ਦੋ ਲਾਈਨਾਂ ਲੰਘਾਈਆਂ ਜਾਣ। ਇਹ ਇਹ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਅਸੀਂ ਕੁੰਬੜਾ ਚੌਂਕ ਦੇ ਵਿੱਚ ਖੜੇ ਹਾਂ ਔਰ ਮੋਹਾਲੀ ਦੇ ਵਿੱਚ ਖੜੇ ਆ। ਦੋ ਘੰਟੇ ਤੋਂ ਇੱਥੇ ਕੋਈ ਪੁਲਿਸ ਦਾ ਮੁਲਾਜ਼ਮ ਨਹੀਂ ਸੀ ਔਰ ਹੁਣ ਇੱਥੇ ਮੁਲਾਜ਼ਮ ਪਹੁੰਚੇ ਆ ਔਰ ਹੁਣ ਆ ਕੇ ਆਵਾਜਾਈ ਜਿਹੜੀ ਆ ਉਹ ਸੁਖਾਲੀ ਹੋਈ ਆ। ਸਕੂਲ ਦਾ ਟਾਈਮ ਸੀ ਬੱਚਿਆਂ ਦਾ ਔਰ ਬੱਚਿਆਂ ਵਾਸਤੇ ਮਾਪਿਓ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਆ ਕਿ ਇਹ ਰਸਤਾ ਜਿਹੜਾ ਖੋਲ੍ਹਿਆ ਜਾਵੇ, ਅਸੀਂ ਸਕੂਲ ਦੇ ਬੱਚੇ ਲੈਣ ਜਾਣਾ ਹੈ ਔਰ ਲਗਾਤਾਰ ਮਾਪਿਓ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਕਿਤੇ ਨਾ ਕਿਤੇ ਜਾ ਕੇ ਇਹ ਜਾਮ ਜਿਹੜਾ ਵਾ ਬਹੁਤ ਵੱਡਾ ਹੁੰਦਾ ਗਿਆ ਔਰ ਕੁੰਬੜਾ ਚੌਂਕ ਦੇ ਵਿੱਚ ਲਗਾਤਾਰ ਜਾਮ ਵੱਧਦਾ ਗਿਆ। ਹੁਣ ਪੁਲਿਸ ਮੁਲਾਜ਼ਮ ਇਹ ਰਸਤਾ ਖੋਲ੍ਹ ਰਹੇ ਆ, ਹੁਣ ਇਹ ਰਸਤਾ ਖੁੱਲ੍ਹ ਰਿਹਾ ਔਰ ਲਗਾਤਾਰ ਇਹਨਾਂ ਨੂੰ ਲੰਘਾਇਆ ਜਾ ਰਿਹਾ। ਔਰ ਤਸਵੀਰਾਂ ਤੁਸੀਂ ਵੇਖੋ ਕਿ ਕਿੰਨਾ ਜਾਮ ਸੀ, ਕਿੰਨੇ ਸਮੇਂ ਤੋਂ ਲੋਕ ਪਰੇਸ਼ਾਨ ਸੀ ਔਰ ਹੁਣ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਉਹ ਹਟਦੀ ਨਜ਼ਰ ਆ ਰਹੀ ਆ। ਦੋ ਘੰਟੇ ਲਗਾਤਾਰ ਲੋਕਾਂ ਨੂੰ ਪਰੇਸ਼ਾਨੀ ਕੱਟਦਿਆਂ ਇੱਥੇ।
ਤਿੰਨ ਦਿਨ ਤੋਂ ਲਾਈਟਾਂ।
ਹਾਂ, ਇਹ ਦੱਸ ਦਈਏ ਕਿ ਇੱਥੇ ਇੱਥੇ ਜਾਮ ਲੱਗਦਾ ਕਿਉਂ ਆ, ਕਿਉਂ ਜਾਮ ਲੱਗਿਆ ਇਹ?
ਇੱਥੇ ਲਾਈਟਾਂ ਖਰਾਬ ਹੈ ਜੀ।
ਲਾਈਟਾਂ ਖਰਾਬ ਹੈ। ਔਰ ਦੱਸ ਦਈਏ ਕਿ ਇਹ ਲਾਈਟਾਂ ਜਿਹੜੀਆਂ ਇਹ ਕੱਲ੍ਹ ਤੋਂ ਲੈ ਕੇ ਦੋ ਦਿਨ ਤੋਂ ਖਰਾਬ ਨੇ ਲਾਈਟਾਂ ਔਰ ਜਿਸ ਕਰਕੇ ਇਹ ਸਾਰੀ ਆਵਾਜਾਈ ਪ੍ਰਭਾਵਿਤ ਹੋ ਰਹੀ ਆ ਔਰ ਲਗਾਤਾਰ ਇਹ ਲੋਕ ਪਰੇਸ਼ਾਨ ਹੋ ਰਹੇ ਆ। ਔਰ ਦੱਸ ਦਈਏ ਕਿ ਮੋਹਾਲੀ ਦੇ ਕੁੰਬੜਾ ਚੌਂਕ ਦੇ ਵਿੱਚ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੇ ਹੋਰ ਵੀ ਡਿਊਟੀਆਂ ਕਰਨੀਆਂ, ਹੋਰ ਲਾਈਟਾਂ ਤੇ ਵੀ ਜਾਣਾ, ਲੇਕਿਨ ਇੱਥੇ ਦੱਸ ਦਈਏ ਕਿ ਆ ਜਾਮ, ਆ ਤਸਵੀਰਾਂ ਤੁਸੀਂ ਵੇਖੋ ਕਿ ਕਿੰਨਾ ਜਾਮ ਹੈ, ਕਿੰਨੀ ਦੁਨੀਆ ਆਵਾਜਾਈ ਦੇ ਵਿੱਚ ਅਟਕੀ ਹੋਈ ਸੀ ਔਰ ਲੰਬੇ ਜਾਮ ਲੱਗੇ ਹੋਏ ਆ। ਲਗਾਤਾਰ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਇਹੀ ਸੀ ਕਿ ਲੋਕਾਂ ਨੂੰ ਰਸਤਾ ਨਹੀਂ ਮਿਲ ਰਿਹਾ। ਔਰ ਇੱਕ ਦੱਸ ਦਈਏ ਕਿ ਕੁੰਬੜਾ ਚੌਂਕ ਵਾਲੀ ਇਹ ਸੜਕ ਹੈ ਸਾਰੀ ਟੁੱਟੀ ਹੈ। ਪਹਿਲੇ ਨੰਬਰ ਤੇ ਸੜਕ ਹੀ ਟੁੱਟੀ ਹੈ, ਦੂਸਰੀ ਨੰਬਰ ਤੇ ਲਾਈਟਾਂ ਖਰਾਬ ਨੇ ਔਰ ਕਿੰਨੀਆਂ ਪਰੇਸ਼ਾਨੀਆਂ ਮੋਹਾਲੀ ਦੇ ਵਿੱਚ। ਦੱਸਦੇ ਆ ਕਿ ਮੋਹਾਲੀ ਬੜਾ ਡਿਵੈਲਪ ਹੈ, ਮੋਹਾਲੀ ਬੜਾ ਵਧੀਆ ਜ਼ਿਲ੍ਹਾ, ਤਾਂ ਵਧੀਆ ਜ਼ਿਲ੍ਹੇ ਦੀਆਂ ਤਸਵੀਰਾਂ ਵਿਖਾ ਰਹੇ ਆ ਮੋਹਾਲੀ ਦੀਆਂ ਔਰ ਲਗਾਤਾਰ ਤੁਹਾਨੂੰ ਕੁੰਬੜਾ ਚੌਂਕ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਔਰ ਇਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਤਾਂ ਹੁਣ ਜਾਮ ਖੁੱਲਦਾ ਨਜ਼ਰ ਆ ਰਿਹਾ। ਇਹ ਤਸਵੀਰਾਂ ਵੇਖ ਲਿਓ ਤੁਸੀਂ ਕਿ ਹੁਣ ਜਾਮ ਖੁੱਲਦਾ ਨਜ਼ਰ ਆ ਰਿਹਾ ਔਰ ਲਾਈਟਾਂ ਦੋ ਦਿਨ ਤੋਂ ਬੰਦ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਲਾਈਟਾਂ ਜਿਹੜੀਆਂ ਉਹ ਚਲਾਈਆਂ ਜਾਣ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਲਾਈਟਾਂ ਜਿਹੜੀਆਂ ਉਹ ਠੀਕ ਕਰਵਾਈਆਂ ਜਾਣ, ਤਾਂ ਜੋ ਲੋਕ ਆਪਣੇ ਬੱਚੇ ਲੈ ਕੇ ਸਕੂਲ ਤੋਂ ਸਮੇਂ ਨਾਲ ਆਪਣੇ ਘਰ ਆ ਜਾਣ। ਔਰ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਹ ਜਾਮ ਲੱਗੇ ਮੋਹਾਲੀ ਦੇ, ਦੱਸਦੇ ਆ ਕਿ ਪੰਜਾਬ ਦਾ ਸਭ ਤੋਂ ਡਿਵੈਲਪ ਜ਼ਿਲ੍ਹਾ ਮੋਹਾਲੀ ਹੈ, ਔਰ ਇਸ ਦੀਆਂ ਤਸਵੀਰਾਂ ਤੁਸੀਂ ਵੇਖੋ, ਇਸ ਦੇ ਹਾਲਾਤ ਤੁਸੀਂ ਵੇਖੋ ਕਿ ਕੀ ਹਾਲਾਤ ਬਣੇ ਹੋਏ ਨੇ, ਔਰ ਗੱਡੀਆਂ ਸਲੋ ਜਾ ਰਹੀਆਂ, ਸੜਕ ਵੀ ਟੁੱਟੀ ਹੋਈ ਹੈ। ਔਰ ਲਗਾਤਾਰ ਇਹ ਤਸਵੀਰਾਂ ਇਹ ਤਸਵੀਰਾਂ ਤੁਹਾਨੂੰ ਮੋਹਾਲੀ ਤੋਂ ਵਿਖਾ ਰਹੇ ਹਾਂ, ਔਰ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।